ਪੰਜਾਬ ਤਿਉਹਾਰਾਂ ਦੀ ਧਰਤੀ ਹੈ। ਪੰਜਾਬੀ ਸੱਭਿਆਚਾਰ ਵਿੱਚ ਸਾਉਣ ਮਹੀਨੇ ਦੀ ਵਿਸ਼ੇਸ਼ ਮਹੱਤਤਾ ਹੈ। ਸਾਉਣ ਦੇ ਮਹੀਨੇ ਵਿੱਚ ਤੀਆਂ ਦਾ ਤਿਉਹਾਰ ਬੜੇ ਹੀ ਚਾਵਾਂ ਨਾਲ ਮਨਾਇਆ ਜਾਂਦਾ ਹੈ, ਜਿਸ ਵਿੱਚ ਮੁਟਿਆਰਾਂ ਗਿੱਧਾ, ਭੰਗੜਾ, ਬੋਲੀਆਂ ਅਤੇ ਪੀਂਘਾਂ ਝੂਟ ਕੇ ਇਸ ਤਿਉਹਾਰ ਨੂੰ ਮਨਾਉਂਦੀਆਂ ਹਨ। ਭੋਗਪੁਰ ਅਧੀਨ ਆਉਂਦੇ ਪਿੰਡ ਰਾਜਪੁਰ ਵਿਖੇ ਤੀਆਂ ਦਾ ਤਿਉਹਾਰ ਪਿੰਡ ਦੀ ਸਮੂਹ ਗ੍ਰਾਮ ਪੰਚਾਇਤ ਅਤੇ ਪਿੰਡ ਦੇ ਸਮੂਹ ਨਗਰ ਨਿਵਾਸੀਆਂ ਵੱਲੋਂ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਪਿੰਡ ਦੀਆਂ ਔਰਤਾਂ ਵੱਲੋਂ ਸੱਭਿਆਚਾਰਕ ਗੀਤ, ਗਿੱਧਾ, ਬੋਲੀਆਂ, ਕਿੱਕਲੀ ਆਦਿ ਨਾਲ ਮਨੋਰੰਜਨ ਕੀਤਾ ਗਿਆ। ਇਸ ਮੌਕੇ ਰਵਾਇਤੀ ਫੁੱਲ ਪਰਾਂਦੇ ਅਤੇ ਮੱਥੇ ਟਿੱਕੇ ਲਗਾ ਕੇ ਨੱਚਦੇ ਗਾਉਂਦਿਆਂ ਸਵਾਣੀਆਂ ਤੇ ਬੱਚਿਆਂ ਨੇ ਭਰਪੂਰ ਆਨੰਦ ਮਾਣਿਆ। ਇਸ ਮੌਕੇ ਪਿੰਡ ਦੀਆਂ ਔਰਤਾਂ ਵੱਲੋਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸੱਭਿਆਚਾਰ ਅਤੇ ਵਿਰਸੇ ਨਾਲ ਜੁੜੇ ਰਹਿਣ ਦਾ ਸੰਦੇਸ਼ ਦਿੱਤਾ ਗਿਆ। ਉਹਨਾਂ ਕਿਹਾ ਕਿ ਪਿਛਲੇ ਸਮੇਂ 'ਚ ਸਾਰੇ ਰੁਝੇਵੇਂ ਛੱਡ ਕੇ ਇਕੱਠਿਆਂ ਹੋਣ ਦਾ ਵੱਖਰਾ ਨਜ਼ਾਰਾ ਹੁੰਦਾ ਸੀ। ਅਜੋਕੇ ਸਮੇਂ 'ਚ ਬਹੁਤ ਕੁਝ ਲੁਪਤ ਹੁੰਦਾ ਜਾ ਰਿਹਾ ਹੈ। ਸਾਨੂੰ ਆਪਣੇ ਸੱਭਿਆਚਾਰ ਤੇ ਵਿਰਸੇ ਨੂੰ ਯਾਦ ਰੱਖਣ ਲਈ ਅਜਿਹੇ ਤਿਉਹਾਰ ਮਨਾਉਣੇ ਚਾਹੀਦੇ ਹਨ। ਇਸ ਮੌਕੇ ਪਿੰਡ ਰਾਜਪੁਰ ਦੀ ਸਮੂਹ ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀਆਂ ਵੱਲੋਂ ਪਿੰਡ ਦੇ ਆਲੇ ਦੁਆਲੇ ਬੂਟੇ ਵੀ ਲਗਾਏ ਗਏ ਅਤੇ ਚਾਹ ਪਕੌੜਿਆਂ ਦੇ ਲੰਗਰ ਉਪਰੰਤ ਖੀਰ ਪੂੜਿਆਂ ਦਾ ਲੰਗਰ ਵੀ ਅਤੁੱਟ ਵਰਤਾਇਆ ਗਿਆ।
ਪੰਚ ਸਾਹਿਬ, ਪਿੰਡ ਰਾਜਪੁਰ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈਗਾ ਜੀ, ਉਹਦੇ ਬਾਰੇ ਤੁਸੀਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਅਸੀਂ ਇਹੋ ਸਿੱਖਿਆ ਦਿੰਦੇ ਹਾਂ ਕਿ ਅਗਾਂਹ ਹੋਰ ਵੀ ਸਾਡਾ ਪ੍ਰੋਗਰਾਮ ਵਧੀਆ ਤੋਂ ਵਧੀਆ ਹੋਵੇ, ਅਸੀਂ ਕਾਮਨਾ ਕਰਦੇ ਹਾਂ। ਅਸੀਂ ਪਹਿਲੀ ਵਾਰੀ ਪਿੰਡ ਦੇ ਵਿੱਚ ਇਹ ਪ੍ਰੋਗਰਾਮ ਮਨਾਇਆ ਵਾ। ਅਸੀਂ ਅਗਲੇ ਸਾਲ ਵੱਧ ਤੋਂ ਵੱਧ ਚੜ੍ਹ ਕੇ ਹੋਰ ਵੀ ਪ੍ਰੋਗਰਾਮ ਬਣਾਵਾਂਗੇ ਅਸੀਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਅੱਜ ਪਿੰਡ ਦੇ ਵਿੱਚ, ਪਿੰਡ ਰਾਜਪੁਰ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਹ ਪਹਿਲੀ ਵਾਰ ਹੋਇਆ ਜੋ ਤੀਆਂ ਦਾ ਤਿਉਹਾਰ ਮਨਾਇਆ। ਇਹ ਪੂਰੇ ਯਾਨੀ ਕਿ ਸਾਰੇ ਮੁਹੱਲੇ ਦੀਆਂ ਬੀਬੀਆਂ, ਪੂਰਾ ਨਗਰ, ਇਹਨਾਂ ਨੇ ਮਿਲ ਕੇ ਜੋ ਇਹ ਕਾਰਵਾਈ ਕੀਤੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ, ਕਿਉਂਕਿ ਇਹ ਜਿਹੜਾ ਟਾਈਮ ਹੈ, ਇਹ ਇੱਕ ਖੁਸ਼ੀ ਦਾ ਟਾਈਮ ਹੈ, ਕਿਉਂਕਿ ਅਗਰ ਪਿੰਡ ਦੇ ਵਿੱਚ ਕੋਈ ਕੰਮ ਨਾ ਹੋਵੇ, ਕਿਉਂਕਿ ਉਹ ਪਿੰਡ ਜਿਹੜਾ ਨਾ ਬਿਲਕੁਲ ਥੱਲੇ ਡਾਊਨ ਡਾਊਨ ਰਹਿੰਦਾ। ਇਸ ਕਰਕੇ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਤੀਆਂ ਦੇ ਤਿਉਹਾਰ ਦੇ ਵਿੱਚ ਜੋ ਆਪਣਾ ਰਲ ਮਿਲ ਕੇ ਸਾਰਿਆਂ ਨੇ ਸਾਥ ਦਿੱਤਾ ਔਰ ਖੁਸ਼ੀ ਮਨਾਈ। ਮੈਂ ਇਹੋ ਬੱਚਿਆਂ ਨੂੰ ਕਹਿਣਾ ਚਾਹੁੰਦਾ, ਸੱਚੇ ਪਾਤਸ਼ਾਹ ਤੁਹਾਡੀ ਜੋ ਉਮਰ ਲੰਬੀ ਕਰੇ, ਸਾਡੀ ਵੀ ਉਮਰ ਤੁਹਾਨੂੰ ਲੱਗ ਜਾਏ, ਕਿਉਂਕਿ ਬੱਚੀਆਂ ਦਾ ਹੀ ਕੰਮ ਹੈ, ਕਿਉਂਕਿ ਬੱਚੀਆਂ ਜਿਹੜੀਆਂ ਹੈ ਇੱਕ ਦੇਸ਼ ਦਾ ਭਵਿੱਖ ਹਨ। ਇਹ ਬੱਚੀਆਂ ਸਾਡੀਆਂ ਛੋਟੀਆਂ ਬੱਚੀਆਂ ਪੈਦਾ ਹੁੰਦੀਆਂ, ਵੱਡੀਆਂ ਹੋ ਕੇ ਅਸੀਂ ਇਹਨਾਂ ਨੂੰ ਵਿਆਹ ਦਿੰਦੇ ਹਾਂ, ਕਿਉਂਕਿ ਮਾਪੇ ਜਿਹੜੇ ਇਹਨਾਂ ਨੂੰ, ਮਾਪੇ ਛੋਟੀ ਬੱਚੀ ਨੂੰ ਜੋ ਪਾਲ ਕੇ ਆਪਣੇ ਕੋਲੋਂ ਰੋਟੀ ਖਿਲਾ ਕੇ, ਅੰਨ ਖਿਲਾ ਕੇ, ਪੈਸਾ ਲਾ ਕੇ, ਪੜ੍ਹਾਈ ਕਰਕੇ ਇਹਨਾਂ ਬੱਚਿਆਂ ਨੂੰ ਵਿਆਹੁੰਦੇ। ਇਸ ਕਰਕੇ ਮੈਂ ਇਹਨਾਂ ਬਹੁਤ ਬੱਚਿਆਂ ਦਾ ਧੰਨਵਾਦ ਕਰਦਾ। ਦੂਸਰਾ ਧੰਨਵਾਦ ਸਰਦਾਰ ਗੁਰਪ੍ਰੀਤ ਸਿੰਘ ਭੁੰਗਲ, ਭੋਗਪੁਰ ਤੋਂ ਹੈਡਲਾਈਨ, ਜੋ ਦੈਨਿਕ ਸਵੇਰਾ ਵੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਇਸ ਤੀਆਂ ਦੇ ਤਿਉਹਾਰ ਦੇ ਵਿੱਚ ਸ਼ਾਮਲ ਹੋਇਆ। ਦਿਲੋਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੂਸਰੀ ਬੇਨਤੀ ਹੋਰ ਹੈ ਸਾਰੀਆਂ ਸੰਗਤਾਂ ਨੂੰ, ਹੈਡਲਾਈਨ ਵਾਲਿਆਂ ਨੂੰ, ਗੁਰਪ੍ਰੀਤ ਸਿੰਘ ਜੀ ਸਾਡੇ ਭੁੰਗਲ ਸਾਹਿਬ ਨੂੰ, ਅਗਲੇ ਸਾਲ ਵਿੱਚ ਵੀ, ਹੁਣ ਛੋਟਾ ਪ੍ਰੋਗਰਾਮ ਹੈ, ਅਗਲਾ ਪ੍ਰੋਗਰਾਮ ਇਸੇ ਦਿਨ, ਯਾਨੀ ਕਿ ਇਸੇ ਮਹੀਨੇ ਦੇ ਵਿੱਚ ਅਸੀਂ ਦੋਗਣਾ ਚੌਗਣਾ ਕੰਮ ਕਰਾਂਗੇ। ਇਹੋ ਸਾਡੀ ਅਰਦਾਸ ਹੈ, ਸੱਚੇ ਪਾਤਸ਼ਾਹ ਇਹਨਾਂ ਬੱਚਿਆਂ ਨੂੰ ਲੰਬੀ ਉਮਰ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਬਹੁਤ ਵਧੀਆ ਲੱਗਾ, ਪਹਿਲੀ ਵਾਰ ਦੇਖਿਆ ਪਿੰਡ 'ਚ ਤਿਉਹਾਰ ਮਨਾਇਆ, ਸਾਨੂੰ ਬਹੁਤ ਵਧੀਆ ਲੱਗਾ। ਅੱਗੇ ਤੋਂ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੱਧ ਚੜ੍ਹ ਕੇ ਹਿੱਸਾ ਲੈ ਕੇ ਮਨਾਵਾਂਗੇ।
ਸਾਨੂੰ ਇਹ ਪ੍ਰੋਗਰਾਮ ਤੀਆਂ ਦਾ ਤਿਉਹਾਰ ਬਹੁਤ ਵਧੀਆ ਲੱਗਾ ਜੀ। ਅਸੀਂ ਛੋਟੀਆਂ ਬੱਚੀਆਂ ਵਾਸਤੇ, ਉਹਨਾਂ ਨੂੰ ਅੱਗੇ ਵਧਾਉਣ ਵਾਸਤੇ, ਮਤਲਬ ਵੀ ਚਲੋ ਉਹਨੂੰ ਉਪਰਾਲਾ ਕਰਨ, ਗਾਹਾਂ ਬੋਲਣ ਦਾ ਸਿੱਖਣ, ਉੱਠਣ ਬੈਠਣ ਦਾ ਸਿੱਖਣ, ਇਸ ਕਰਕੇ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਆ।
ਪ੍ਰੋਗਰਾਮ ਕੋਈ ਵੀ ਕਿਸੇ ਨੇ ਇਕੱਲਾ ਨਹੀਂ ਕੀਤਾ, ਸਾਰਿਆਂ ਦੇ ਸਹਿਯੋਗ ਨਾਲ ਹੋਇਆ ਹੈ। ਤੇ ਸਾਡੀ ਕੋਸ਼ਿਸ਼ ਇਹ ਹੋਏਗੀ ਕਿ ਅੱਗੇ ਤੋਂ ਇਸ ਤੋਂ ਹੋਰ ਵੀ ਵਧੀਆ ਕਰੀਏ, ਤਾਂ ਕਿ ਬੱਚਿਆਂ ਨੂੰ ਅਸੀਂ ਮੌਕਾ ਦਈਏ ਗਾਂਹ ਤੋਂ ਗਾਂਹ ਪਰਫਾਰਮੈਂਸ ਕਰਨ ਦਾ। ਬਹੁਤ ਵਧੀਆ ਬੱਚੇ ਕਰਦੇ ਨੇ ਉਹ ਘਰੋਂ ਘਰੀ, ਬਾਹਰ ਇੱਦਾਂ ਕੋਈ ਮੌਕਾ ਹੀ ਨਹੀਂ ਕਦੀ ਮਿਲਿਆ ਬੱਚੀਆਂ ਨੂੰ ਇੱਦਾਂ ਦਾ ਪ੍ਰੋਗਰਾਮ ਕਰਨ ਦਾ। ਸੋ ਪਹਿਲੀ ਵਾਰੀ ਇਹ ਮੌਕਾ ਮਿਲਿਆ, ਇਸ ਕਰਕੇ ਅਸੀਂ ਚਾਹਾਂਗੇ ਕਿ ਗਾਂਹ ਤੋਂ ਹੋਰ ਤੋਂ ਹੋਰ ਵਧੀਆ ਕੀਤਾ ਜਾਵੇ।
ਆਉਣ ਵਾਲੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਬਸ ਜੀ ਇਹੋ ਹੀ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਕਹਿਣਾ ਚਾਹਾਂਗੇ ਕਿ ਨਸ਼ੇ ਪੱਤਿਆਂ ਤੋਂ ਦੂਰ ਰਹਿਣ, ਚੰਗੇ ਕੰਮ ਕਰਨ, ਪਿੰਡ ਦੇ ਕੰਮ ਵਾਸਤੇ, ਵਾਧੇ ਵਾਸਤੇ ਕੰਮ ਕਰਨ। ਚਾਹੁੰਦੇ ਹਾਂ ਕਿ ਬੱਚੀਆਂ ਹੋਰ ਤਰੱਕੀ ਕਰਨ, ਹਾਂਜੀ, ਤੇ ਗਾਂਹ ਤੋਂ ਗਾਂਹ ਹੋਰ ਵਧੀਆ ਕਰਨ ਤੇ ਚੰਗੇ ਪਾਸੇ ਲੱਗਣ, ਗਲਤ ਪਾਸੇ ਨਾ ਜਾਣ ਸਾਡੇ ਬੱਚੇ। ਅਸੀਂ ਚਾਹੁੰਦੇ ਹਾਂ ਸਾਡਾ ਪਿੰਡ ਰਾਜਪੁਰ ਸਭ ਤੋਂ ਅੱਗੇ ਚੱਲੇ, ਵਧੀਆ ਚੱਲੇ। ਹੋਰ ਵੀ ਪਿੰਡ ਬਹੁਤ ਵਧੀਆ ਕਰ ਰਹੇ ਨੇ, ਅਸੀਂ ਚਾਹੁੰਦੇ ਹਾਂ ਕਿ ਅਸੀਂ ਵੀ ਉਹਨਾਂ ਦੇ ਨਾਲ ਹੀ ਰਲੀਏ। ਸਾਡੇ ਸਰਪੰਚ ਸਾਹਿਬ ਮਾਨਯੋਗ ਨੇ ਪੂਰੇ, ਹਾਂਜੀ, ਬਹੁਤ ਵਧੀਆ ਕੰਮ ਕਰ ਰਹੇ ਨੇ। ਅਸੀਂ ਇਹਨਾਂ ਦੇ ਹਰ ਇੱਕ ਕੰਮ ਤੋਂ ਬਹੁਤ ਖੁਸ਼ ਹਾਂ। ਅਸੀਂ ਬਹੁਤ ਇਹਨਾਂ ਦੇ ਕੰਮ ਤੋਂ ਪ੍ਰਭਾਵਿਤ ਹਾਂ, ਜਾਣੀ ਕਿ ਜਿੰਨੇ ਵੀ ਕੰਮ ਹੁਣ ਤੱਕ ਇਹਨਾਂ ਨੇ ਕੀਤੇ ਨੇ, ਹਜੇ ਇੱਕ ਸਾਲ ਨਹੀਂ ਹੋਇਆ ਸਰਪੰਚ ਬਣਿਆਂ ਨੂੰ, ਬਹੁਤ ਸੋਹਣੇ ਸੋਹਣੇ ਇਹਨਾਂ ਨੇ ਉਪਰਾਲੇ ਕੀਤੇ ਨੇ ਪਿੰਡ 'ਚ। ਅਸੀਂ ਚਾਹੁੰਦੇ ਹਾਂ ਕਿ ਗਾਂਹ ਤੋਂ ਗਾਂਹ ਇਹ ਹੋਰ ਕੰਮ ਵਧੀਆ ਕਰਨ ਤੇ ਅਸੀਂ ਗਾਂਹ ਚਾਹੁੰਦੇ ਹਾਂ ਕਿ ਗਾਂਹ ਵੀ ਸਾਨੂੰ ਇੱਦਾਂ ਦੇ ਹੀ ਸਰਪੰਚ, ਜਾਂ ਅਸੀਂ ਚਾਹਾਂਗੇ ਸਾਨੂੰ ਇਹੀ ਸਰਪੰਚ ਮਿਲਣ।
ਜਿਵੇਂ ਪਿੰਡ ਦੇ ਵਿੱਚ ਦੱਸਿਆ ਸਰਪੰਚ ਸਾਹਿਬ ਨੇ ਕਿ ਪਹਿਲੀ ਵਾਰ ਇਹ ਵਾਲਾ ਤਿਉਹਾਰ ਮਨਾਇਆ ਗਿਆ ਹੈਗਾ, ਤੇ ਉਹਦੇ ਬਾਰੇ ਕੁਛ?
ਹਾਂਜੀ, ਨਹੀਂ, ਹਾਂਜੀ, ਇਹ ਪਹਿਲੀ ਵਾਰੀ ਹੋਇਆ ਹੈ ਪ੍ਰੋਗਰਾਮ। ਹਾਂਜੀ, ਬਹੁਤ ਵਧੀਆ, ਇਹਨਾਂ ਦੇ ਸਹਿਯੋਗ ਨਾਲ ਹੀ ਹੋਇਆ ਹੈ ਜੀ। ਹਾਂਜੀ, ਇਹਨਾਂ ਨੇ ਸਾਡਾ ਪੂਰਾ ਸਾਥ ਦਿੱਤਾ, ਮੈਂਬਰ ਸਾਹਿਬਾਂ ਨੇ ਸਾਡਾ ਪੂਰਾ ਸਾਥ ਦਿੱਤਾ ਹੈਗਾ। ਹਾਂਜੀ, ਤੇ ਅਸੀਂ ਚਾਹੁੰਦੇ ਹਾਂ ਕਿ ਗਾਂਹ ਵੀ ਇੱਦਾਂ ਹੀ ਸਾਡਾ ਸਾਥ ਦੇਣ।
ਇਹ ਸਾਡਾ ਵਿਰਸਾ, ਸਾਡੀਆਂ ਬੇਟੀਆਂ ਦਾ ਤਿਉਹਾਰ ਹੈ ਉਹ। ਇਹ ਠੀਕ ਹੈ ਨਾ? ਇਹ ਅਸੀਂ ਬੇਟੀਆਂ ਨੂੰ ਕਹਿੰਦੇ ਆ, ਸਾਡੀਆਂ ਬੇਟੀਆਂ ਜਿਹੜੀਆਂ ਨਾ, ਬਹੁਤ ਸਿਆਣੀਆਂ ਬਣਨ, ਇਸ ਤੋਂ ਵੀ ਜ਼ਿਆਦਾ ਉੱਭਰ ਕੇ ਅੱਗੇ ਆਉਣ। ਤੇ ਜਿਹੜੀ ਆਹ ਸਾਡੀ ਪੱਗ ਹੈ ਨਾ, ਜਿਹੜੀ ਪੱਗ, ਇਹ ਪੱਗ ਅਸੀਂ ਇਹੀ ਵੀ ਪੱਗ ਦੀ ਲਾਜ ਰੱਖਣ ਵਾਸਤੇ ਬੀਬੀਆਂ ਦੇ, ਸਾਡੀ ਬੱਚੀਆਂ ਵੱਲ ਕੋਈ ਮਾੜੀ ਨਿਗਾਹ ਨਹੀਂ ਦੇਖ ਸਕਦਾ। ਠੀਕ ਹੈ, ਕੋਈ ਵੀ ਸਾਡੀਆਂ ਬੇਟੀਆਂ ਵੱਲ ਮਾੜੀ ਨਿਗਾਹ ਨਹੀਂ ਦੇਖ ਸਕਦਾ। ਅਸੀਂ ਇਹਨਾਂ ਦੇ ਸਿਰ ਤੇ ਉੱਤੇ ਕੀ ਹੈ, ਜਿਹਦਾ ਤਾਜ ਹੈ ਨਾ, ਤਾਜ ਸਿਰ ਤੇ।
ਸਾਡੇ ਸਰਪੰਚ ਸਾਹਿਬ ਦੇ ਮਤਲਬ ਕਿ ਬਹੁਤ ਸਹਿਯੋਗ ਦੇ ਨਾਲ ਸਾਰੇ ਕੰਮ ਹੋਏ ਨੇ ਕਿ ਜਿੰਨੇ ਵੀ ਉਪਰਾਲੇ ਕਰਾਏ ਗਏ ਨੇ ਕਿ ਸਾਰੇ ਸਰਪੰਚ ਸਾਹਿਬ ਦੇ ਸਹਿਯੋਗ ਨਾਲ ਕਰਵਾਏ ਗਏ ਨੇ। ਸਰਪੰਚ ਸਾਹਿਬ ਸਾਡੇ ਬਹੁਤ ਵਧੀਆ ਨੇ ਇਨਸਾਨ ਇੱਕ, ਕਿ ਜਿਨ੍ਹਾਂ ਦੇ ਕਾਰਨ ਇਹ ਕੰਮ ਹੋਇਆ ਵੇ, ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ। ਕਿ ਸਾਰਿਆਂ ਨੂੰ ਪਤਾ ਹੈ ਕਿ ਕਿਸੇ ਦੇ ਇਕੱਲੇ ਦਾ ਕੰਮ ਨਹੀਂ ਹੈਗਾ, ਸਾਰੇ ਪਿੰਡ ਦੇ ਸਾਰਾ ਪੂਰਾ ਸਾਥ ਦਿੱਤਾ, ਮੈਂਬਰਾਂ ਸਰਪੰਚਾਂ ਨੇ ਸਾਰਿਆਂ ਨੇ ਸਾਥ ਦਿੱਤਾ। ਕਿ ਹੋਰ ਵੀ ਕੰਮਕਾਰ ਨੇ ਜਿਹੜੇ ਕਿ ਮਤਲਬ ਕਿ ਸਰਪੰਚ ਸਾਹਿਬ ਹਰ ਇੱਕ ਕੰਮ ਵਿੱਚ ਸਹਿਯੋਗ ਦੇ ਰਹੇ ਨੇ, ਸਕੂਲਾਂ ਵਾਸਤੇ ਵੀ ਦੇ ਰਹੇ ਨੇ। ਜੋ ਸਕੂਲਾਂ ਦੀਆਂ ਸੜਕਾਂ ਸਾਡੀਆਂ ਟੁੱਟੀਆਂ ਭੱਜੀਆਂ ਸੀ ਪਿੰਡ ਦੀਆਂ ਨੇ, ਸਾਰੀਆਂ ਉਹਨਾਂ ਨੇ ਬਣਵਾਈਆਂ ਨੇ, ਸਾਰੇ ਕੰਮਕਾਰ ਕਰਵਾਏ ਨੇ, ਅੱਗੇ ਹੋ ਕੇ ਕਰਵਾ ਰਹੇ ਨੇ। ਸਕੂਲਾਂ ਵਾਸਤੇ ਵੀ ਬਹੁਤ ਕੁਛ ਉਹਨਾਂ ਨੇ ਕੀਤਾ ਹੈ ਕਿ ਜਿੱਥੇ ਤੱਕ ਮਤਲਬ ਕਿ ਸਹਿਯੋਗ ਹੁੰਦਾ ਉਹਨਾਂ ਕਰਵਾ ਰਹੇ ਨੇ ਜੀ।
ਇਹ ਸਨ ਪਿੰਡ ਦੇ ਸਰਪੰਚ ਸਾਹਿਬ ਤੇ ਮੈਂਬਰ ਸਾਹਿਬਾਨ ਤੇ ਪਿੰਡ ਦੀ ਸਮੂਹ ਪੰਚਾਇਤ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਉਹਨਾਂ ਕਿਹਾ ਕਿ ਅਗਲੀ ਵਾਰ ਜਿਹੜਾ ਕਿ ਇਹ ਤੋਂ ਵਧੀਆ ਜਿਹੜਾ ਕਿ ਪ੍ਰੋਗਰਾਮ ਉਲੀਕਿਆ ਜਾਵੇਗਾ। ਸੋ ਕੈਮਰਾਮੈਨ ਸੈਣੀ ਦੇ ਨਾਲ ਭੋਗਲ, ਭੋਗਪੁਰ।
ਇਸ ਮੌਕੇ ਕੈਪਟਨ ਤਰਸੇਮ ਸਿੰਘ ਸਰਪੰਚ ਪਿੰਡ ਰਾਜਪੁਰ, ਕੁਲਦੀਪ ਸਿੰਘ ਪੰਚ, ਨਰਿੰਦਰ ਕੌਰ ਪੰਚ, ਜਿੰਦਰ ਕੌਰ ਪੰਚ, ਰਵੀ ਕੁਮਾਰ ਪੰਚ, ਹਰਭਜਨ ਸਿੰਘ ਪੰਚ, ਅਮਰਜੀਤ ਕੌਰ ਪੰਚ, ਸਰਬਜੀਤ ਕੌਰ ਪੰਚ, ਸੂਬੇਦਾਰ ਬਲਵੀਰ ਸਿੰਘ, ਸਤਵੰਤ ਸਿੰਘ, ਰਾਮ ਲੁਭਾਇਆ, ਹਰਜਿੰਦਰ ਸਿੰਘ, ਨਰਿੰਦਰ ਸਿੰਘ, ਕੁਲਵਿੰਦਰ ਸਿੰਘ, ਡਾਕਟਰ ਬਿੱਟਾ ਸੋਮਰਾਜ, ਜਸਪਾਲ ਸਿੰਘ, ਅਵਤਾਰ ਸਿੰਘ, ਜਸਵੀਰ ਕੌਰ, ਬਲਵਿੰਦਰ ਕੌਰ, ਸੁਖਵਿੰਦਰ ਕੌਰ, ਮੁਖਤਿਆਰ ਸਿੰਘ, ਸੇਵਾ ਸਿੰਘ, ਮੋਹਨ ਸਿੰਘ, ਪ੍ਰੀਤਮ ਸਿੰਘ ਅਤੇ ਪਿੰਡ ਦੀਆਂ ਸਮੂਹ ਔਰਤਾਂ ਅਤੇ ਬੱਚੀਆਂ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।